ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ ਚੌਦਾਂ ਹਜ਼ਾਰ ਚਾਰ ਸੌ ਨੱਬੇ ਐਫ ਆਈ ਆਰ ਦਰਜ ਕੀਤੀਆਂ ਨੇ, ਤੇਈ ਹਜ਼ਾਰ ਅਠੱਤੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਐਨਡੀਪੀਐਸ ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਰਹਿਨੁਮਾਈ ਹੇਠ ਸਾਰੇ ਪੰਜਾਬ ਵਿੱਚ ਚੌਮੁਖੀ ਵਿਕਾਸ ਹੋ ਰਿਹਾ ਹੈ। ਉਸ ਦੇ ਤਹਿਤ ਅੱਜ ਵਾਰਡ ਨੰਬਰ ਚੁਤਾਲੀ ਦੇ ਵਿੱਚ ਕੌਂਸਲਰ ਮੇਰੇ ਵੀਰ ਰਾਜਕੁਮਾਰ ਰਾਜੂ ਜੀ, ਉਹਦੇ ਨਾਲ ਸਾਡੇ ਸਾਰੇ ਹੀ ਸਾਥੀ ਮੇਰੇ ਵੀਰ ਸੰਜੀਵ ਭਗਤ ਜੀ, ਉਹਦੇ ਨਾਲ ਮੇਰੇ ਰਣਜੀਤ ਚਾਚਾ ਜੀ, ਰਮੇਸ਼ ਮੁਨਿਆਰੀ ਵਾਲੇ ਜੀ, ਔਰ ਸਾਡੇ ਬਹੁਤ ਸਤਿਕਾਰਯੋਗ ਸਾਡੇ ਬਲਾਕ ਪ੍ਰਧਾਨ ਰਾਣਾ ਜੀ, ਉਹਦੇ ਨਾਲ ਬਲਾਕ ਪ੍ਰਧਾਨ ਸੋਨੀ ਜੀ, ਮੇਰੇ ਵੀਰ ਰਕੇਸ਼ ਖੱਬੂ ਜੀ, ਸਾਡੇ ਬਹੁਤ ਸਤਿਕਾਰਯੋਗ ਸਾਰੇ ਜਿੰਨੇ ਸਾਥੀ ਆਏ ਨੇ, ਮੇਰੇ ਵੀਰ ਸਰਦਾਰ ਜੋਗਿੰਦਰ ਸਿੰਘ ਜੀ ਔਰ ਸਾਥੀ ਜਿੰਨੇ ਵੀ ਆਏ ਨੇ। ਅੱਜ ਦੇਖੋ ਕਿ ਸਾਰੇ ਇਲਾਕੇ ਦੇ ਵਿੱਚ ਜਲੰਧਰ ਵੈਸਟ ਵਿੱਚ ਜੋ ਇੱਕ ਵਿਕਾਸ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਅੱਜ ਅਸੀਂ ਭਾਰਗਵ ਨਗਰ ਦੇ ਵਿੱਚ ਸੜਕਾਂ ਦਾ ਉਦਘਾਟਨ ਕੀਤਾ ਹੈ, ਜਿਸ ਦੀ ਕਾਸਟ ਅਠਾਰਾਂ ਲੱਖ ਰੁਪਏ ਆਣੀ ਹੈ। ਸਾਥੀਓ, ਜਦੋਂ ਦੀ ਕਾਰਪੋਰੇਸ਼ਨ ਜਲੰਧਰ 'ਚ ਬਣੀ ਹੈ, ਉਦੋਂ ਦਾ ਲਗਾਤਾਰ ਜਲੰਧਰ ਸ਼ਹਿਰ ਵਿੱਚ ਵਿਕਾਸ ਹੋ ਰਿਹਾ ਹੈ ਔਰ ਇਹ ਲਗਾਤਾਰ ਮੁਹਿੰਮ ਚੱਲਦੀ ਰਹੇਗੀ, ਚਾਹੇ ਸੀਵਰੇਜ ਪ੍ਰੋਬਲਮ ਹੈ, ਚਾਹੇ ਸਟਰੀਟ ਲਾਈਟ ਹੈ, ਚਾਹੇ ਰੋਡਸ। ਅਸੀਂ ਕੁਝ ਦਿਨ ਪਹਿਲੇ ਸਾਰੇ ਸ਼ਹਿਰ ਵਾਸਤੇ ਜੋ ਸਟਰੀਟ ਲਾਈਟ ਦਾ ਉਦਘਾਟਨ ਕੀਤਾ, ਅੱਜ ਸਾਰੇ ਪਾਸੇ ਸੁਣਨ ਚ ਆਉਂਦਾ ਹੈ ਕਿ ਜਲੰਧਰ ਸ਼ਹਿਰ ਦੇ ਵਿੱਚ ਰਾਤ ਨੂੰ ਜੋ ਹੈ ਸਭ ਜਗ੍ਹਾ ਉਜਾਲਾ ਹੋਇਆ ਹੈ। ਉਹ ਲਾਈਟਾਂ, ਸਟਰੀਟ ਲਾਈਟਾਂ ਜਿਹੜੀ ਲੰਬੇ ਸਮੇਂ ਤੋਂ, ਸਾਥੀਓ, ਲੰਬੇ ਸਮੇਂ ਤੋਂ, ਕਈ ਸਾਲਾਂ ਤੋਂ ਸਮੱਸਿਆ ਚੱਲ ਰਹੀ ਸੀ, ਪਰ ਇਹ ਕਾਰਪੋਰੇਸ਼ਨ ਬਣਨ ਦੇ ਬਾਅਦ ਇਮੀਡੀਏਟਲੀ ਅਸੀਂ ਹੱਲ ਕੀਤੀ ਹੈ। ਹੁਣ ਇਸ ਇਲਾਕੇ ਸਾਰੇ ਸ਼ਹਿਰ ਦੇ ਵਿੱਚ ਜੋ ਖਾਸ ਕਰਕੇ ਸਫਾਈ ਦੀ ਮੁਹਿੰਮ ਸ਼ੁਰੂ ਕੀਤੀ ਹੈ, ਤੁਸੀਂ ਦੇਖਿਆ ਹੋਣਾ ਕਿ ਡਿਵਾਈਡਰ ਔਰ ਨਾਲ ਜਿੰਨਾ ਵੀ ਕੋਈ ਟ੍ਰਿਮਿੰਗ ਹੋਣੀ ਸੀ, ਪਲਾਂਟੇਸ਼ਨ ਸੀ, ਉਹ ਸਾਰੀ ਹੋ ਰਹੀ ਹੈ ਔਰ ਸਾਰੇ ਚੁਰਾਹੇ, ਸਾਰੇ ਚੌਂਕਾਂ ਦਾ ਸੌਂਦਰੀਕਰਨ ਕੀਤਾ ਜਾ ਰਿਹਾ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਸਾਰੇ ਸ਼ਹਿਰ ਦੇ ਵਿੱਚ ਲਗਾਤਾਰ ਵਿਕਾਸ ਹੋ ਰਿਹਾ ਹੈ। ਆਪੋਜੀਸ਼ਨ ਕੋਲ ਜਿਹੜੇ ਲੋਕੀ ਜਿਨ੍ਹਾਂ ਦਾ ਕੋਈ ਹੋਂਦ ਨਹੀਂ, ਜਿਨ੍ਹਾਂ ਲੋਕਾਂ ਦੀ ਕੋਈ ਪਹਿਚਾਣ ਨਹੀਂ, ਜਿਨ੍ਹਾਂ ਲੋਕਾਂ ਨੂੰ ਲੋਕਾਂ ਨੇ ਨਕਾਰ ਦਿੱਤਾ, ਅੱਜ ਉਹ ਕੁਛ ਨਾ ਕੁਛ ਸਰਕਾਰ ਦੇ ਖਿਲਾਫ ਬੋਲਦੇ ਨੇ, ਪਰ ਲੋਕਾਂ ਨੂੰ ਸਭ ਪਤਾ ਹੈ, ਇਹ ਪਬਲਿਕ ਹੈ, ਸਭ ਜਾਣਤੀ ਹੈ ਕੌਣ ਕੀ ਕੰਮ ਕਰਦਾ ਹੈਗਾ, ਕੌਣ ਮਾੜੇ ਕੰਮ ਕਰਦਾ ਹੈ, ਕੌਣ ਚੰਗੇ ਕੰਮ ਕਰਦਾ ਹੈ, ਜਨਤਾ ਨੂੰ ਸਾਰਿਆਂ ਨੂੰ ਪਤਾ ਹੈਗਾ। ਸੋ ਅਸੀਂ ਜੋ ਕੰਮ ਕਰ ਰਹੇ ਹਾਂ, ਜਨਤਾ ਦੀ ਭਲਾਈ ਲਈ ਕਰ ਕਰ ਰਹੇ ਹਾਂ। ਸੋ ਇਸ ਕਰਕੇ ਮੈਂ ਅੱਜ ਖਾਸ ਕਰਕੇ ਕਮਿਸ਼ਨਰ ਸਾਹਿਬ ਨੂੰ ਔਰ ਸਾਡੇ ਸ਼ਹਿਰ ਦੇ ਮੇਅਰ ਸਾਹਿਬ ਵਨੀਤ ਧੀਰ ਜੀ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਮੈਂ ਲੋਕਾਂ ਨੂੰ, ਜਲੰਧਰ ਵੈਸਟ ਦੇ ਸਾਥੀਆਂ ਨੂੰ, ਭਰਾਵਾਂ ਨੂੰ, ਕੌਂਸਲ ਸਾਹਿਬਾਨ ਨੂੰ, ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਵਾਅਦਾ ਕਰਦਾ ਹਾਂ ਕਿ ਜਲੰਧਰ ਸ਼ਹਿਰ ਔਰ ਖਾਸ ਕਰਕੇ ਜਲੰਧਰ ਵੈਸਟ ਦੇ ਵਿੱਚ ਲਗਾਤਾਰ ਵਿਕਾਸ ਚੌਮੁਖੀ ਹੁੰਦਾ ਆ ਰਿਹਾ ਹੈ ਔਰ ਅੱਗੋਂ ਹੁੰਦਾ ਰਹੇਗਾ। ਕੋਈ ਵੀ ਸਮੱਸਿਆ ਅਸੀਂ ਜਲੰਧਰ ਵੈਸਟ ਵਿੱਚ ਨਹੀਂ ਰਹਿਣ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਨਮਸਕਾਰ ਜੀ। ਮੈਂ ਤੇ ਪਹਿਲਾਂ ਕੈਬਨਿਟ ਮੰਤਰੀ Mohinder Bhagat ਜੀ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਦੀ ਬਦੌਲਤ ਅਠਾਰਾਂ ਲੱਖ ਦੇ ਬਜਟ ਦੇ ਤਕਰੀਬਨ ਅਠਾਰਾਂ ਲੱਖ ਦਾ ਬਜਟ ਹੈ ਇਹ ਸਕੂਲ ਵਾਲਾ ਰੋਡ ਵਾਰਡ ਨੰਬਰ ਚੁਤਾਲੀ ਦਾ, ਇੱਕ ਫੌਜਾ ਸਿੰਘ ਪਾਰਕ ਦੇ ਨਾਲ ਤਿੰਨ ਚਾਰ ਰੋਡ ਬਣ ਰਹੇ ਨੇ। ਬੌਈ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਜਲੰਧਰ ਦੇ ਮੇਅਰ ਵਨੀਤ ਧੀਰ ਜੀ, ਉਹਨਾਂ ਦਾ ਵੀ ਦਿਲੋਂ ਧੰਨਵਾਦ ਹੈ ਕਿ ਜਿੱਦਾਂ ਬੌਈ ਨੇ ਦੱਸਿਆ ਕਿ ਵਿਕਾਸ ਦਿਨ ਭਰ ਦਿਨ ਹੋ ਰਿਹਾ, ਇਹਦੇ ਕੋਈ ਸ਼ੱਕ ਨਹੀਂ। ਚੌਂਕ ਵੀ ਸਾਰੇ ਨਵੇਂ ਬਣ ਰਹੇ ਨੇ। ਵਿਕਾਸ ਦੇ ਨਾਲ ਨਾਲ ਇੱਥੇ ਤੀਹ ਸਾਲ ਪੁਰਾਣਾ ਡੰਪ ਸੀ ਕੂੜੇ ਦਾ ਖਾਲਸਾ ਸਕੂਲ ਦੇ ਬਾਹਰ, ਉਹ ਵੀ ਬੌਈ ਦੇ ਮੇਅਰ ਸਾਹਿਬ ਨੇ ਡਿਸਕਸ ਕਰਕੇ ਇੱਕ ਦਿਨ 'ਚ ਡੰਪ ਬੰਦ ਕਰਾਤਾ। ਉਹ ਲੋਕੀ ਇੱਥੋਂ ਲੰਘਦੇ ਐਕਸੀਡੈਂਟ ਹੁੰਦਾ ਸੀ, ਬਹੁਤ ਮਾੜਾ ਰੋਡ ਸੀ, ਉਹ ਸਾਫ਼ ਕਰਤਾ। ਪਲਾਜ਼ਾ ਚੌਂਕ, ਜੋਤੀ ਚੌਂਕ ਦੇ ਵਿੱਚ ਇੱਕ ਇੰਨਾ ਕੁ ਨਰਕ ਗੰਦ ਸੀਗਾ, ਉਹ ਡੰਪ ਬੰਦ ਕੀਤਾ। ਸਾਡੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਦਿਨ ਭਰ ਦਿਨ ਜਲੰਧਰ ਦੀ ਡਿਵੈਲਪਮੈਂਟ, ਜਲੰਧਰ ਦੀ ਸਫਾਈ ਲਈ ਲੱਗੀ ਹੈ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਸੀ ਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਕਿ ਜਿਹੜੇ ਵਿਕਾਸ ਨੂੰ ਨੰਬਰ ਇੱਕ ਤੇ ਪਹਿਲ ਦੇ ਰਹੇ ਨੇ। ਔਰ ਤੁਸੀਂ ਦੇਖੋ, ਅੱਜ ਤੋਂ ਪੰਦਰਾਂ ਦਿਨ ਪਹਿਲਾਂ ਲੱਕੜ ਚੌਂਕ ਉਦਘਾਟਨ ਕੀਤਾ ਸੀਗਾ। ਸੋਲਾਂ ਇੰਚੀ ਸੀਵਰ ਲਾਈਨ ਪੈਣੀ, ਜਿਹੜੇ ਵਾਰ-ਵਾਰ ਬਾਰਿਸ਼ ਆਉਂਦੀ ਹੈ ਤੇ ਸੀਵਰ ਦਾ ਪਾਣੀ ਰੋਡਾਂ ਤੇ ਆ ਜਾਂਦਾ, ਉਹ ਬਿਲਕੁਲ ਬੰਦ ਹੋ ਜਾਏਗਾ। ਉੱਥੋਂ ਲ- ਚੁੱਕ ਕੇ ਲੈਣ ਮੂਹਰੇ ਜਿਹੜੇ ਜਿਹੜੇ ਪੁਆਇੰਟ ਹੈ, ਉਨੱਤਰ ਇੰਚੀ ਮਾਡਲ ਹੋਣਾ ਮਿਲੇ ਜਾਣਗੇ। ਬਾਅਦ ਲਾਈਟਾਂ ਦਾ ਬਹੁਤ ਹੋਣਾ ਕੀਤਾ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਦਿਨ ਭਰ ਕੰਮ ਹੋ ਰਿਹਾ, ਇੱਦਾਂ ਹੀ ਕੰਮ ਚੱਲਦੇ ਰਹਿਣਗੇ। ਸਾਰਿਆਂ ਦਾ ਜੈ ਹਿੰਦ, ਧੰਨਵਾਦ।